Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ।
And it's just representative of a culture that's all about peace.
Support your TV channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV84, 36-01, 37th Avenue, Long Island City, New York, 11101.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਮੇਰੇ ਨਾਲ ਸਟੂਡੀਓ ਵਿੱਚ ਆਏ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈ 16 ਮਈ 2016, 2 ਜੇਠ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਵੀਕ ਦਾ ਅੱਜ ਪਹਿਲਾ ਦਿਨ ਹੈ, ਤੇ ਤੁਸੀਂ ਅੱਜ ਸਾਡੇ ਦਰਸ਼ਕਾਂ ਨਾਲ ਕਿਹੜੇ ਅਹਿਮ ਇਸ਼ੂ ਸਾਂਝੇ ਕਰਨ ਜਾ ਰਹੇ ਹੋ?
ਦੇਖੋ, ਬਹੁਤ ਸਾਰੀਆਂ ਡਿਵੈਲਪਮੈਂਟਸ punjab 'ਚ ਵੀ ਚੱਲ ਰਹੀਆਂ ਨੇ। ਬੇਸ਼ੱਕ ਉਹ ਆਮ ਆਦਮੀ ਪਾਰਟੀ ਦਾ ਚੰਡੀਗੜ੍ਹ 'ਚ ਹੋਣ ਵਾਲਾ ਪ੍ਰੋਟੈਸਟ, ਜਿਹਦੇ ਤੇ ਦਾਅਵਾ ਭਾਵੇਂ 1 ਲੱਖ ਲੋਕਾਂ ਦੇ ਇਕੱਠੇ ਹੋਣ ਦਾ ਸੀ, ਪਰ ਜਿਸ ਤਰੀਕੇ ਨਾਲ ਬਾਦਲ ਸਰਕਾਰ ਨੇ ਔਰ ਦੂਸਰੇ ਜਿਹੜੇ ਮੀਡੀਆ ਦਾ ਇੱਕ ਨੈਗੇਟਿਵ ਰੋਲ, ਕਿਉਂਕਿ ਕੇਬਲ ਮੀਡੀਆ, ਇਲੈਕਟ੍ਰੋਨਿਕ ਮੀਡੀਆ ਇਹ ਕੰਟਰੋਲ ਕਰਦੇ ਨੇ, ਔਰ ਦੂਸਰੇ ਪਾਸੇ ਇਸ ਦੇ ਨਾਲ ਹੀ ਅਸੀਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਅਸਲ ਜਿਹੜਾ ਹੈ ਉਹ ਬਾਹਰ ਆਣਾ ਸ਼ੁਰੂ ਹੋ ਗਿਆ। ਔਰ ਇਹ ਅਫਸੋਸ ਦੀ ਗੱਲ ਹੈ। ਮੈਂ ਅੱਜ ਵੀ ਟੋਰਾਂਟੋ ਇੱਕ ਵੀਰ ਨਾਲ ਗੱਲ ਕਰ ਰਿਹਾ ਸੀ ਕਿ ਵੀ ਸਾਡੀ ਕੌਮ ਕਿਉਂ ਇੰਨੀ ਪੇਤਲੀ ਹੋ ਗਈ ਹੈ, ਸੁਪਰਫੀਸ਼ੀਅਲ ਹੋ ਗਈ ਹੈ ਕਿ ਵੀ ਸਾਨੂੰ ਨਜ਼ਰ ਹੀ ਨਹੀਂ ਆਉਂਦਾ ਕਿ ਅਸਲੀਅਤ ਕੀ ਹੈ। ਤੱਥ ਮੂੰਹੋਂ ਬੋਲ ਰਹੇ ਹੁੰਦੇ ਨੇ, ਬੰਦੇ ਦੀਆਂ ਕਰਤੂਤਾਂ ਦੱਸ ਰਹੀਆਂ ਹੁੰਦੀਆਂ ਨੇ ਕਿ ਗੱਲ ਅਸਲੀਅਤ ਕੀ ਹੈ, ਪਰ ਅਸੀਂ ਅੱਖਾਂ ਬੰਦ ਕਰਕੇ ਜਿਸ ਦੇ ਮਗਰ ਲੱਗਦੇ ਹਾਂ, ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਸੱਚ ਕੀ ਹੈ ਤੇ ਕੱਚ ਕੀ ਹੈ।
ਜੀ।
ਹੁਣ ਜਿਸ ਤੇਜ਼ੀ ਨਾਲ ਆਮ ਆਦਮੀ ਪਾਰਟੀ ਦਾ ਉਭਾਰ ਪਿਛਲੇ ਸਮੇਂ 'ਚ ਪਾਰਲੀਮੈਂਟ ਚੋਣਾਂ ਵੇਲੇ ਵੀ 2014 'ਚ 4 ਸੀਟਾਂ punjab 'ਚੋਂ ਲਈਆਂ, ਪਰ ਜਿਹੜੇ ਉਹਨਾਂ ਚਾਰਾਂ 'ਚੋਂ 2 ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੂੰ ਤਾਂ ਕੇਜਰੀਵਾਲ ਦੀ ਹਕੀਕਤ ਜਾਂ ਓਵਰਆਲ ਡਿਕਟੇਟਰਾਨਾ ਜਿਹੜਾ ਰੁਝਾਨ ਸੀ ਉਹ ਸਮਝ ਆ ਗਿਆ, ਉਹਨਾਂ ਨੇ ਆਪਣੇ ਆਪ ਨੂੰ ਡਿਸਟੈਂਸ ਕਰ ਲਿਆ। ਪਰ ਉਸ ਤੋਂ ਬਾਅਦ ਕਿਵੇਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਔਰ ਬਾਹਰ ਖਾਸ ਤੌਰ ਤੇ ਇੱਕ ਜਿਹੜੀ ਹੈ ਇਸ ਕਿਸਮ ਦੀ ਲਹਿਰ ਖੜੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਵੇਂ ਇਹੀ punjab ਦੀਆਂ ਸਮੱਸਿਆਵਾਂ ਦਾ ਔਰ ਸਿੱਖ ਕੌਮ ਦੇ ਲਈ ਜਿਹੜੇ ਕੋਈ ਆਸ ਦੀ ਕਿਰਨ ਹੈ ਤੇ ਉਹ ਕੇਜਰੀਵਾਲ ਹੈ।
ਜੀ।
ਔਰ ਜੇ ਤੁਸੀਂ ਕਿਸੇ ਸਿਆਣੇ ਬਿਆਣੇ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹੋ, ਜਿਹੜਾ ਥੋੜਾ ਬਹੁਤ ਸਮਝਦਾ ਵੀ ਹੈ, ਪੜ੍ਹਦਾ ਵੀ ਹੈ, ਉਹ ਕਹਿੰਦੇ ਜੀ ਗੱਲ ਤਾਂ ਤੁਹਾਡੀ ਠੀਕ ਹੈ, ਨਿਕਲਣਾ ਤਾਂ ਇਹਦੇ ਚੋਂ ਵੀ ਕੁਛ ਨਹੀਂ, ਪਰ ਚਲੋ ਬਾਦਲਕਿਆਂ ਤੋਂ ਤਾਂ ਛੁਟਕਾਰਾ ਮਿਲੇਗਾ। ਹੁਣ ਜਦੋਂ ਇਸ ਕਿਸਮ ਦੀ ਨੀਤੀ ਹੈ ਔਰ ਜਿਹੜੀ ਗੱਲ ਵੱਲ ਮੈਂ ਅੱਜ ਜਿਸ ਨੂੰ ਮੈਂ ਪੁਆਇੰਟ ਆਫ ਡਿਸਕਸ਼ਨ ਬਣਾਇਆ, ਬੇਸ਼ੱਕ ਈਸਟ ਕੋਸਟ ਦੇ ਉੱਤੇ ਸਾਡੇ ਲਈ ਹੋਰ ਵੀ ਜਿਹੜੀ ਡਿਵੈਲਪਮੈਂਟ ਵਰਜੀਨੀਆ 'ਚ ਅੰਮ੍ਰਿਤ ਸੰਚਾਰ ਦੀਆਂ ਬਾਣੀਆਂ ਨੂੰ ਬਦਲ ਕੇ ਜਿਸ ਕਿਸਮ ਦੀ ਕਰਤੂਤ ਕੀਤੀ ਹੋਈ ਹੈ ਕੁਲਦੀਪ ਸਿੰਘ ਨੇ, ਉਹ ਇਕੱਲਾ ਹੁਣ ਈਸਟ ਕੋਸਟ ਦੀ ਗੱਲ ਨਹੀਂ, ਕੁੱਲ ਸਿੱਖ ਪੰਥ ਦੇ ਲਈ ਇਹ ਇੱਕ ਚੈਲੰਜ ਹੈ।
ਜੀ।
ਪਰ ਜਿਸ ਤਰੀਕੇ ਨਾਲ ਇਸ ਦਾ ਸਿਆਸੀ ਲਾਹਾ ਲੈਣ ਦਾ ਹੁਣ ਜਿਹੜੇ ਡਿਸਗਰੰਟਲਡ ਲੋਕ ਨੇ, ਜਿਨ੍ਹਾਂ ਦੇ ਵਿੱਚ ਜਥੇਦਾਰ ਅਕਾਲ ਤਖਤ ਜਿਸ ਨੂੰ ਸਰਬੱਤ ਖਾਲਸਾ ਨੇ ਇੰਪੀਚ ਕਰਕੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ, ਉਹ ਇਸ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ।
ਔਰ ਕਿਵੇਂ ਇੱਕ ਭੜਕਾਹਟ ਦੇ ਰਾਹੀਂ ਇਸ ਕਿਸਮ ਦਾ ਜਿਹੜਾ ਹੈ ਹੋਰ ਵੀ ਜਿਹੜੇ ਬਾਦਲ ਦੇ ਟਾਊਟ ਜਿਨ੍ਹਾਂ ਨੇ ਪਹਿਲਾਂ ਵੀ ਜਿਹੜਾ ਹੈ ਉਹ ਨੁਕਸਾਨ ਕੀਤਾ ਹੈ ਮੁੱਖ ਇਸ਼ੂਜ਼ ਦੇ ਉੱਤੇ, ਪਰ ਅਸੀਂ ਉਹ ਗੱਲ ਥੋੜ੍ਹੀ ਜਿਹੜਾ ਬਾਅਦ ਦੇ ਵਿੱਚ ਵੇਰਵੇ ਨਾਲ ਕਰਾਂਗੇ।
ਜੀ।
ਇਸ ਵੇਲੇ ਸਾਡੇ ਸਾਹਮਣੇ ਹੈ ਕਿ ਕਿਵੇਂ ਪਿਛਲੇ ਲਾਸਟ ਸ਼ੋਅ ਦੇ ਵਿੱਚ ਅਸੀਂ ਜ਼ਿਕਰ ਕੀਤਾ ਕਿ ਹਰਦੇਵ ਸਿੰਘ ਭੋਲਾ, ਜਿਹੜਾ ਆਪਣੇ ਪਿਓ ਦਾ ਇਕਲੌਤਾ ਪੁੱਤਰ, ਪਿਓ ਨੂੰ ਜਿਹੜਾ ਆਪਣੀਆਂ ਕਰਤੂਤਾਂ ਕਰਕੇ ਉਹ ਮੌਤ ਦੇ ਮੂੰਹ 'ਚ ਪਿਆ, ਗੁਰਬਚਨ ਸਿੰਘ ਜਿਹਨੂੰ ਗੁਰਬਚਨਾ ਕਰਕੇ ਐਡਰੈਸ ਕੀਤਾ ਜਾਂਦਾ ਹੈ, ਰਾਈਟਲੀ ਸੋ, ਕਿਉਂਕਿ ਜਦੋਂ ਸਿੰਘ ਜਾਂ ਕੌਰ ਲਕਬ ਦਾ ਹੱਕ ਤਾਂ ਉਹਨੂੰ ਹੀ ਹੁੰਦਾ ਜਿਹੜਾ ਸਿੱਖੀ ਦਾਇਰਾ ਕਾਰ 'ਚ ਹੈ।
ਜੀ।
ਔਰ ਜਦੋਂ 10 ਜੂਨ 1978 ਦੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੇ ਇਹ ਸਪਸ਼ਟ ਕਰ ਦਿੱਤਾ ਕਿ ਇਹ ਜਿਹੜੇ ਨੇ ਸਿੱਖ ਨਹੀਂ ਨੇ ਨਿਰੰਕਾਰੀ, ਜਿਨ੍ਹਾਂ ਦੇ ਲਈ ਸ਼ਬਦ, ਕਿਉਂਕਿ ਨਿਰੰਕਾਰ ਦੇ ਨਾਲ ਜੁੜਿਆ ਹੋਣਾ ਤਾਂ ਬਹੁਤ ਵੱਡੀ ਗੱਲ ਹੈ। ਅਕਸਰ ਗੁਰੂ ਨਾਨਕ ਸਾਹਿਬ ਆਪਣੇ ਨਾਂ ਨਾਲ ਇਹੀ ਜਦੋਂ ਪੁੱਛਦੇ ਸੀ ਉਹਨਾਂ ਨੂੰ ਕਿ ਕੌਣ ਸਾ ਦੇਸ਼, ਕੌਣ ਸਾ ਵਰਣ, ਤੇ ਨਾਨਕ ਨਿਰੰਕਾਰੀ ਕਹਿੰਦੇ ਸੀ।
ਜੀ।
ਨਿਰੰਕਾਰ ਦਾ ਮਤਲਬ ਨਿਰਾਕਾਰ ਹੈ। ਪਰ ਜਿਵੇਂ ਸ਼ਬਦ ਸੱਚਾ ਸੌਦਾ, ਔਰ ਤੁਸੀਂ ਜੇ ਏਜੰਸੀਆਂ ਦਾ ਨੈਟਵਰਕ ਦੇਖੋ, ਹਿੰਦੂਤਵੀ ਏਜੰਸੀਆਂ ਦਾ, ਕਿ ਜਿਹੜੇ ਜਿਹੜੇ ਸ਼ਬਦ ਸਾਡੇ ਮਨੋਵਿਗਿਆਨ 'ਚ, ਸਾਡੀ ਸਾਈਕੀ 'ਚ ਜਾਂ ਸਾਡੇ ਇਤਿਹਾਸ 'ਚ ਖਾਸ ਅਹਿਮੀਅਤ ਰੱਖਦੇ ਨੇ, ਜਿਸ ਸ਼ਬਦ ਨੂੰ ਕਹਿਣ ਦੇ ਨਾਲ ਜਦੋਂ ਧੰਨ ਨਿਰੰਕਾਰ ਕਿਹਾ ਜਾਂਦਾ ਸੀ ਤੇ ਇੱਕਦਮ ਅੱਖਾਂ ਦੇ ਸਾਹਮਣੇ ਗੁਰੂ ਨਾਨਕ ਜੋਤ ਦੇ ਦੀਦਾਰ ਹੁੰਦੇ ਸੀ ਕਿ ਉਹਨਾਂ ਦੇ ਲਈ ਧੰਨ ਨਿਰੰਕਾਰ, ਤੂੰ ਨਿਰੰਕਾਰ, ਕਿਉਂਕਿ ਉਹਨਾਂ ਨੇ ਬੁੱਤ ਪ੍ਰਸਤੀ ਨੂੰ ਜਿਹੜਾ ਨੈਗੇਟ ਕਰਕੇ, ਉਸ ਦਾ ਖੰਡਨ ਕਰਕੇ ਉਸ ਵਾਹਿਗੁਰੂ ਦੇ ਨਾਲ ਜੁੜਨ ਦਾ ਜਿਹੜਾ ਉਹ ਗੁਰਮਤਿ ਗਾਡੀ ਰਾਹ ਚਲਾਇਆ, ਜਿਹੜਾ ਨਿਰਾਕਾਰ ਹੈ, ਜਿਸ ਦਾ ਕੋਈ ਆਕਾਰ ਨਹੀਂ।
ਜੀ।
ਸੋ ਧੰਨ ਨਿਰੰਕਾਰ ਦਾ ਸ਼ਬਦ ਆਉਂਦਿਆਂ ਹੀ ਤੁਹਾਡੀ ਉਸ ਨਿਰੰਕਾਰ ਦੀ ਨਿਰਾਕਾਰ ਜਿਹੜੀ ਹੈ ਰੂਪ ਵਾਲੀ ਗੱਲ ਉਹ ਤੁਹਾਡੇ ਸਾਹਮਣੇ ਆਉਂਦੀ ਸੀ। ਪਰ ਹੁਣ ਜਦੋਂ ਸ਼ਬਦ ਕੋਈ ਨਿਰੰਕਾਰ ਕਹਿੰਦਾ ਜਾਂ ਨਿਰੰਕਾਰੀ ਕਹਿੰਦਾ ਤਾਂ ਇੱਕਦਮ ਇਹ ਜਿਹੜੇ ਜਾਲੀ ਝੂਠੇ ਨਰਕਧਾਰੀ ਇਹਨਾਂ ਨੇ ਬਣਾਏ। ਔਰ ਨਿਰੰਕਾਰੀ ਮੂਵਮੈਂਟ ਜਿਹੜੀ ਅਸਲੀ ਨਿਰੰਕਾਰੀ ਮੂਵਮੈਂਟ ਸੀ, ਜਦੋਂ ਸਿੱਖ ਰਾਜ ਗਿਆ ਔਰ ਉਸ ਤੋਂ ਬਾਅਦ ਇੱਕਦਮ ਡੀਮੋਰਲਾਈਜੇਸ਼ਨ ਹੋਈ, ਇੱਕਦਮ ਹਿੰਦੂਤਵਾ ਦਾ, ਜਿਸ ਨੂੰ ਉਦੋਂ ਬ੍ਰਾਹਮਣਵਾਦ ਕਰਕੇ ਜ਼ਿਆਦਾ ਜਾਣਿਆ ਜਾਂਦਾ ਹੈ, ਉਸ ਦਾ ਪ੍ਰਭਾਵ ਪੈਣਾ ਸ਼ੁਰੂ ਹੋਇਆ। ਸਿੱਖਾਂ 'ਚ ਬੁੱਤ ਪ੍ਰਸਤੀ ਸ਼ੁਰੂ ਹੋਈ, ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਲਿਆ ਕੇ ਮੂਰਤੀਆਂ ਰੱਖ ਦਿੱਤੀਆਂ, ਜਿਹੜੇ ਵਿਆਹ ਨੇ ਸਿੱਖਾਂ ਦੇ ਉਹ ਅੱਗ ਦੇ ਨਾਲ ਹੋਣ ਲੱਗ ਗਏ, ਅਗਨੀ ਦੇ ਨਾਲ ਫੇਰੇ ਹੋਣ ਲੱਗ ਗਏ।
ਜੀ।
ਔਰ ਅੰਗਰੇਜ਼ ਉਹਨਾਂ ਦੇ ਆ ਕੇ ਪਾਦਰੀ ਬਹਿ ਗਏ punjab 'ਚ, ਉਹਨਾਂ ਨੇ ਦਲੀਪ ਸਿੰਘ ਨੂੰ ਈਸਾਈ ਬਣਾ ਲਿਆ, ਕੁਝ ਸਾਲਾਂ ਬਾਅਦ ਜਿਹੜਾ ਕਪੂਰਥਲੇ ਦਾ ਰਾਜਾ ਈਸਾਈ ਹੋ ਗਿਆ। ਸੋ ਇਹ ਜਦੋਂ ਸਾਰੇ ਹਮਲੇ ਚਾਰ ਚੁਫੇਰੇ ਹੋ ਰਹੇ ਸੀ ਤੇ ਰਾਵਲਪਿੰਡੀ ਦੇ ਉਸ ਬੈਲਟ ਦੇ ਵਿੱਚ ਬਾਬਾ ਦਿਆਲ ਨਾਂ ਦੇ ਇੱਕ ਜਿਹੜੇ ਸਾਧੂ ਪੁਰਸ਼ ਸੀ, ਭਲੇ ਪੁਰਸ਼, ਜਿਨ੍ਹਾਂ ਨੇ ਵਾਪਸ ਜਿਹੜੀ ਸਿੱਖੀ ਦੀ ਮੁੱਖ ਧਾਰਾ ਵੱਲ ਜਨਤਾ ਨੂੰ ਮੋੜਨ ਦੇ ਲਈ ਨਿਰੰਕਾਰ ਸ਼ਬਦ ਦਾ ਇਸਤੇਮਾਲ, ਉਹ ਜਦੋਂ ਕੀਰਤਨ ਕਰਦੇ ਸੀ, ਰਬਾਬੀ ਕੀਰਤਨ ਕਰਦੇ ਸੀ ਜਾਂ ਸਿੱਖ ਕੀਰਤਨ ਕਰਦੇ ਸੀ, ਤਾਂ ਉਸ ਦੇ ਵਿੱਚ ਬਾਬਾ ਜੀ ਦਾ ਇਹ ਆਦੇਸ਼ ਸੀ ਕਿ ਧੰਨ ਨਿਰੰਕਾਰ, ਤੂੰ ਨਿਰੰਕਾਰ, ਸੱਚਾ ਨਿਰੰਕਾਰ।
ਜੀ
ਇਹ ਧੁਨ ਜਿਹੜੀ ਹੈ, ਜਿਹਨੂੰ ਧੁਨੀ ਲਾਣਾ ਕਹਿੰਦੇ ਨੇ, ਧੁਨ ਤੋਂ ਹੀ ਹੁੰਦਾ ਕਿ ਜਿਹਦਾ ਤੁਸੀਂ ਸ਼ਬਦ ਰੈਪੀਟੇਟਿਵਲੀ ਉਸ ਦਾ ਇਸਤੇਮਾਲ ਕਰਦੇ ਹੋ ਤਾਂ ਕਿ ਉਸ ਗੱਲ ਵੱਲ ਧਿਆਨ ਜਾਏ। ਜਿਹੜਾ ਨਿਰੰਕਾਰ ਨੂੰ ਯਾਦ ਕਰੇਗਾ, ਉਹ ਜ਼ਾਹਰ ਹੈ ਕਿ ਉਹਨੂੰ ਸਮਝ ਆਏਗੀ ਕਿ ਵੀ ਉਹ ਬੁੱਤ ਪ੍ਰਸਤ ਨਹੀਂ। ਸੋ ਇਹ ਸੀ ਅਸਲੀ ਨਿਰੰਕਾਰੀ ਲਹਿਰ। ਔਰ ਅੱਜ ਵੀ ਜਿੱਥੇ ਉਹਨਾਂ ਦਾ ਨਿਰੰਕਾਰੀਆਂ ਦਾ ਹੈੱਡਕੁਆਟਰ ਸੀ ਰਾਵਲਪਿੰਡੀ ਦੇ ਵਿੱਚ ਚੱਕਰੀ ਬਾਜ਼ਾਰ ਹੈ ਉੱਥੇ ਉਹ ਸਥਿਤ ਹੈ।
ਜੀ,
ਔਰ ਇਸ ਕਿਸਮ ਦਾ ਉਹਨਾਂ ਦਾ ਜਿਹੜਾ ਪ੍ਰਭਾਵ ਪਿਆ ਕਿ ਇਸ ਨਿਰੰਕਾਰੀ ਲਹਿਰ ਨੇ ਜਿਹੜਾ ਚਾਰ ਚਫੇਰਾ ਬਦਲ ਕੇ ਰੱਖ ਦਿੱਤਾ ਹੈ। ਸਿੱਖੀ ਚ ਇੱਕ ਚੇਤਨਤਾ ਹੋਈ, ਇੱਧਰ ਫਿਰ ਨਾਮਧਾਰੀ ਲਹਿਰ, ਭਾਵੇਂ ਬਾਅਦ ਚ ਉਹ ਵੀ ਕੁਰਾਹੇ ਪੈ ਗਏ, ਲੇਕਿਨ ਬਾਬਾ ਰਾਮ ਸਿੰਘ ਨਾਮਧਾਰੀ ਕੋਈ ਛੋਟੀ ਸ਼ਖਸੀਅਤ ਨਹੀਂ ਸੀ। ਉਹਨਾਂ ਨੇ ਵੀ ਇਹਨਾਂ ਸਾਰੀਆਂ ਰਸਮਾਂ ਤੋਂ ਜਿਹੜੀ ਫਜ਼ੂਲ ਖਰਚੀ, ਔਰਤਾਂ ਦੇ ਬਰਾਬਰ ਹੱਕਾਂ ਦੀ ਗੱਲ, ਜਿਹੋ ਜਿਹਾ ਡਰੈਸ ਮਰਦ ਪਾਉਂਦੇ ਸੀ ਸਿੰਘ ਉਵੇਂ ਹੀ ਸਿੰਘਣੀਆਂ, ਔਰ ਬਿਨਾਂ ਦਾਜ ਲੈਣ ਤੋਂ ਵਿਆਹ ਕਰਨਾ, ਸਿੰਪਲ ਚਾਰ ਲਾਵਾਂ ਪੜ੍ਹ ਕੇ, ਪਰ ਉਹਨਾਂ 'ਚ ਵੀ ਸਮਾਂ ਪਾ ਕੇ, ਔਰ ਕਿਵੇਂ ਰਹਿਣ ਨਾ ਦੇਵੋ ਹਿੰਦ 'ਚ ਰਾਜ ਫਰੰਗੀ ਦਾ। ਔਰ ਉਹਨਾਂ ਨੇ ਬਾਣੀ ਪੜ੍ਹਨੀ ਬੜੇ ਉੱਚੇ ਵਜਤ ਚ ਆ ਕੇ, ਔਰ ਉੱਚੀ ਉੱਚੀ ਬਾਣੀ ਪੜ੍ਹਦੇ ਸੀ। ਆਮ ਲੋਕਾਂ ਨੂੰ ਲੱਗਦਾ ਸੀ ਇਹ ਤਾਂ ਕੂਕਾਂ ਮਾਰਦੇ ਨੇ, ਔਰ ਉਹਨਾਂ ਦੇ ਨਾਂ ਨਾਲ ਕੂਕਾ ਸ਼ਬਦ ਵੀ ਜੁੜ ਗਿਆ।
ਜੀ
ਲੇਕਿਨ ਉਸ ਵੇਲੇ ਦੀ ਇਹ ਬੜੀ ਜ਼ੋਰਦਾਰ ਰਿਫਾਰਮ ਲਹਿਰਾਂ ਸੀ। ਔਰ ਬਾਬਾ ਦਿਆਲ ਜੀ ਤੋਂ ਬਾਅਦ ਉਹਨਾਂ ਦਾ ਬੇਟਾ ਦਰਬਾਰਾ ਸਿੰਘ, ਉਸ ਨੇ ਸਭ ਤੋਂ ਪਹਿਲਾਂ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਨਾਲ ਜਿਹੜੇ ਚਾਰ ਲਾਵਾਂ ਪੜ੍ਹ ਕੇ ਫੇਰੇ ਲੈਣ ਦੀ ਗੱਲ ਹੈ, ਉਹਨੂੰ ਪਪੂਲਰ ਕੀਤਾ। ਕਈ ਕਹਿਣਗੇ ਜੀ ਉਹਨੂੰ ਉਹਨਾਂ ਨੇ ਬਣਾਇਆ ਨਹੀਂ, ਪ੍ਰਚਲਿਤ ਕੀਤਾ, ਕਿਉਂਕਿ ਵਾਪਸ ਜਿਹੜਾ ਹਿੰਦੂਤਵਾ ਚ ਅੱਗ ਦੇ ਨਾਲ ਜਾਣ ਦੀ ਗੱਲ ਸੀ, ਔਰ ਉਹਨਾਂ ਨੇ ਔਰ ਇਸ ਤਰੀਕੇ ਨਾਲ ਇਹ ਲਹਿਰ ਜਿਹੜੀ ਹੈ ਬੜੇ ਇਸ ਨੇ ਪ੍ਰਭਾਵ ਛੱਡਿਆ ਲਹਿੰਦੇ ਪੰਜਾਬ ਦੀ ਉਸ ਬੈਲਟ ਦੇ ਵਿੱਚ।
ਜੀ
ਔਰ ਇਹ ਜਿਹੜਾ ਇਤਿਹਾਸਕ ਸੱਚ ਹੈ ਕਿ ਇਹਨਾਂ ਦੇ ਵਿੱਚ ਹੀ ਜਦੋਂ 20ਵੀਂ ਸਦੀ ਤੱਕ ਪਹੁੰਚਦੇ ਹਾਂ, ਇੱਕ ਅਵਤਾਰ ਸਿੰਘ ਨਾਂ ਦਾ ਬੰਦਾ 1920ਵੇਂ 30ਵੇਂ ਜਿਹੜਾ ਕਿ ਇਹਨਾਂ ਦਾ ਕੀਰਤਨੀਆ ਸੀ, ਕੀਰਤਨ ਕਰਦਾ ਸੀ, ਉਹ ਕਿਤੇ ਸ਼ਰਾਬ ਪੀ ਕੇ ਆ ਗਿਆ, ਉਸ ਨੂੰ ਧੱਕੇ ਮਾਰ ਕੇ ਕੱਢ ਦਿੱਤਾ, ਕਿਉਂਕਿ ਨਿਰੰਕਾਰੀ ਲਹਿਰ ਜਿਹੜੀ ਅਸਲੀ ਨਿਰੰਕਾਰੀ ਲਹਿਰ ਸੀ ਉਹ ਬੜੇ ਪਰਹੇਜ਼ਗਾਰ ਸੀ ਇਸ ਕਿਸਮ ਦੀਆਂ ਗੱਲਾਂ ਤੋਂ, ਔਰ ਪੁਰਾਤਨ ਔਰ ਠੀਕ ਗੁਰਮਤਿ ਅਨੁਸਾਰ ਜੀਵਨ ਜਿਉਣ ਦੀ ਗੱਲ ਉਹਨਾਂ ਦੀ ਸੀ।
ਜੀ।
ਉਹਨੇ ਉਹ ਬੂਟਾ ਸਿੰਘ ਸੀ ਉਹਦਾ ਨਾਂ ਸ਼ਾਇਦ, ਬੂਟੇ ਦਾ ਬੂਟਾ ਜਾਂ ਅਵਤਾਰ, ਬੂਟੇ ਤੋਂ ਅਵਤਾਰ ਆਇਆ, ਅਵਤਾਰ ਤੋਂ ਅੱਗੇ ਫਿਰ ਟੱਬਰ ਆ ਗਿਆ। ਸੋ ਉਹਨੂੰ ਕੱਢ ਦਿੱਤਾ। ਉਹਨੇ ਕੁਝ ਦੂਰ ਜਾ ਕੇ ਕੀਰਤਨ ਉਹਨੂੰ ਆਉਂਦਾ ਸੀ, ਉਹਨੇ ਆਪਣੇ ਜਿਵੇਂ ਚੇਲੇ ਚਾਮਟੇ ਬਣਾਏ ਹੁੰਦੇ ਨੇ, ਤੁਰ ਪੈਂਦੇ ਨੇ, ਜਿਵੇਂ ਇੱਥੇ ਕੁਲਦੀਪ ਸਿੰਘ ਜਿਹੜਾ ਗ੍ਰੰਥੀ ਸੀ, ਚੇਲੇ ਚਾਮਟੇ ਚਾਰ ਨਾਲ ਲੱਗ ਜਾਂਦੇ ਨੇ ਸਮਾਂ ਪਾ ਕੇ, ਜਿਹੜੇ ਕੀਰਤਨੀਏ ਹੁੰਦੇ ਨੇ ਜਾਂ ਦੂਸਰੇ ਇਸ ਕਿਸਮ ਦੇ ਲੋਕ ਜਿਹੜੇ ਆਪਣੇ ਆਪ ਨੂੰ ਰੂਹਾਨੀ ਕਹਿੰਦੇ ਨੇ।
ਜੀ।
ਸੋ 47 ਤੋਂ ਬਾਅਦ ਇਹ ਜਿਹੜਾ ਬੂਟੇ ਦਾ ਅਵਤਾਰ ਸਿੰਘ ਸੀ, ਅੱਗੋਂ ਇਹ ਆ ਕੇ ਦਿੱਲੀ ਚ ਆ ਗਿਆ। ਔਰ ਇਹ ਉਹ ਪੀਰੀਅਡ ਸੀ ਕਿ ਇਹ ਸਾਰੇ ਉੱਥੋਂ ਆ ਗਏ ਲਹਿੰਦੇ punjab ਚੋਂ, ਔਰ ਉਦੋਂ ਇਹਨਾਂ ਨੂੰ ਇੰਡੀਅਨ ਇੰਟੈਲੀਜੈਂਸ ਏਜੰਸੀਆਂ ਦਾ ਇੱਕ ਖਾਸ ਫੰਡ ਦੇ ਥੱਲੇ ਉਹਨਾਂ ਨੂੰ ਲੱਗਾ ਵੀ ਇਹ ਦੁਰਾਚਾਰੀ ਆਦਮੀ, ਔਰ ਦੂਜਾ ਇਹ ਕਿਉਂਕਿ ਇਹ ਪਹਿਲੇ ਦਿਨ ਤੋਂ ਹੀ ਜਦੋਂ ਇੱਕ ਪਾਸੇ ਉਹਨਾਂ ਨੇ ਸਿੱਖਾਂ ਨੂੰ ਕ੍ਰਿਮੀਨਲ ਟਰਾਈਬ ਐਲਾਨੇ ਕਿ ਬਈ ਇਹ ਜਿਹੜੀ ਹੈ ਜ਼ਰਾਇਮ ਪੇਸ਼ਾ ਕਬੀਲਾ ਹੈ, ਦੂਸਰੇ ਪਾਸੇ ਉਹਨਾਂ ਨੇ ਇਹ ਖੜੇ ਕਰਨੇ ਸ਼ੁਰੂ ਕਰ ਦਿੱਤੇ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਨੂੰ ਚੈਲੰਜ ਕਰਵਾਇਆ ਜਾਏ, ਔਰ ਉਹਨਾਂ ਨੂੰ ਇਹ ਅਵਤਾਰ ਸਿੰਘ ਸੂਟ ਕਰਦਾ ਸੀ।
ਜੀ
ਔਰ ਉਹਨੇ ਇਸ ਕਿਸਮ ਦਾ ਨਵਾਂ ਆਪਣਾ ਸਟੰਟ ਸ਼ੁਰੂ ਕੀਤਾ। ਉਹਨੇ ਸ਼ਰਾਬ ਔਰ ਸ਼ਬਾਬ ਔਰ ਜਿਹੜਾ ਸਾਰਾ ਉਹਨੂੰ ਖੁੱਲ੍ਹਾ ਕਰ ਦਿੱਤਾ। ਉਹਨੇ ਕਿਹਾ ਜੀ ਮਨ ਹੋਰ ਚੀਜ਼ ਹੈ, ਸਰੀਰ ਹੋਰ ਚੀਜ਼ ਹੈ, ਤੁਸੀਂ ਸਰੀਰ ਨਾਲ ਜੋ ਭੋਗ ਕਰਦੇ ਹੋ ਉਹਦਾ ਮਨ ਦੇ ਨਾਲ ਕੀ ਸੰਬੰਧ ਹੈ। ਔਰ ਇਹਨਾਂ ਦਾ ਵਰਚੁਅਲੀ ਇਸ ਕਿਸਮ ਦੇ ਜਿਹੜੇ ਅਖਲਾਕਹੀਨ ਲੋਕ ਸੀ ਉਹ ਇਹਨਾਂ ਦੇ ਆਲੇ ਦੁਆਲੇ ਜੁੜਨੇ ਸ਼ੁਰੂ ਹੋਏ। ਸਧਾਰਨ ਲੋਕ ਜਿਹੜੇ ਵਿਚਾਰੇ ਨੇ ਉਹਨਾਂ ਦੇ ਲਈ ਤਾਂ ਉਹੀ ਸੀ ਕਿ ਅਧਿਆਤਮ, ਸਪਿਰਚੁਅਲਿਟੀ ਤੇ ਨਿਰੰਕਾਰੀ ਭਵਨ ਜਿਹੜੇ ਸੀ, ਔਰ ਅੱਜ ਵੀ punjab 'ਚ ਦੇਖੋ ਵੀ ਜਿਸ ਤਰੀਕੇ ਨਾਲ ਬਣੇ, ਕੋਈ ਲੋਕਾਂ ਨੇ ਕੰਟਰੀਬਿਊਟ ਨਹੀਂ ਕੀਤਾ, ਇਹ ਏਜੰਸੀਆਂ ਨੇ ਖੜੇ ਕਰ ਦਿੱਤੇ ਔਰ ਇਹਨਾਂ ਦੇ ਨਿਰੰਕਾਰੀ ਭਵਨ ਵਰਚੁਅਲੀ ਡੇ ਕਲੱਬ ਬਣ ਗਏ। ਔਰ ਇਹਨਾਂ ਦੇ ਜਿਹੜੇ ਫਿਰ ਅਫਸਰ ਤਬਕਾ ਜਿਨ੍ਹਾਂ ਦੇ ਲਈ ਅਯਾਸ਼ੀ ਦੇ ਅੱਡੇ ਸੀ, ਉਹ ਜਿੱਥੇ ਜਿੱਥੇ ਡੀਸੀ ਲੱਗਦੇ ਸੀ ਉੱਥੇ ਉਹਨਾਂ ਦੇ ਕੋਲ ਫੰਡ ਚੋਂ ਉਹਨਾਂ ਨੇ ਲੋਕਾਂ ਨੂੰ ਮੁਫਤ ਪਲਾਟ ਦੇਣ ਦੇ ਨਾਂ ਥੱਲੇ ਜਾਂ ਦੂਜੇ ਨਿਰੰਕਾਰੀਆਂ ਦੀ ਗਿਣਤੀ ਵਧਾਉਣੀ ਸ਼ੁਰੂ ਕੀਤੀ। ਇਹੋ ਜਿਹਾ ਇੱਕ ਅਫਸਰ ਨਿਰੰਜਣ ਸਿੰਘ ਜਿਹੜਾ ਉਹ ਗੁਰਦਾਸਪੁਰ ਜ਼ਿਲ੍ਹੇ ਦਾ ਡੀਸੀ ਆ ਕੇ ਲੱਗਾ।
ਜੀ
ਔਰ ਇਹ ਉਦੋਂ ਪੀਰੀਅਡ ਸੀ ਕਿ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਭ ਤੋਂ ਪਹਿਲਾਂ ਚੈਲੰਜ ਕੀਤਾ ਉਹਨੂੰ ਕਿ ਭਾਈ ਇਹ ਤੁਸੀਂ ਇਹ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਗੱਦੀ ਲਾ ਕੇ ਬਹਿੰਦੇ ਸੀ, ਔਰ ਜਿਹੜਾ ਤੂੰ ਹੀ ਨਿਰੰਕਾਰ ਧੰਨ ਨਿਰੰਕਾਰ ਉਧਰ, ਤੇ ਉਹਨੂੰ ਵੀ ਤੂੰ ਹੀ ਨਿਰੰਕਾਰ ਕਰਕੇ ਜਿਹੜਾ ਇਸ ਕਿਸਮ ਦਾ ਕਰਦੇ ਸੀ। ਸੋ ਇਹ ਜਿਹੜਾ ਸਾਰਾ ਪਖੰਡ ਸੀ ਇਹਨੂੰ ਏਜੰਸੀਆਂ ਨੇ ਫੁੱਲੀ ਸਪੋਰਟ ਕੀਤਾ। ਔਰ ਫਿਰ ਅਸੀਂ ਜਾਣਦੇ ਹਾਂ ਕਿ ਕਿਵੇਂ 13 ਅਪ੍ਰੈਲ 1978 ਨੂੰ ਵਿਸਾਖੀ ਵਾਲੇ ਦਿਨ ਇਹਨਾਂ ਦਾ ਸਮਾਗਮ ਅੰਮ੍ਰਿਤਸਰ 'ਚ ਰੱਖਿਆ ਗਿਆ ਔਰ ਕਿਵੇਂ ਉਹ ਔਰ ਉਹਦੀ ਘਰ ਵਾਲੀ ਰਾਜਮਾਤਾ ਬਣੀ ਹੋਈ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾਉਣ ਵਾਲੇ ਔਰ ਸਿੱਖ ਧਰਮ ਬਾਰੇ ਜਿਹੜਾ ਉਹ ਬੜੇ ਊਲ ਜਲੂਲ ਬੋਲਣ ਵਾਲੇ ਅੰਮ੍ਰਿਤਸਰ 'ਚ ਜਲੂਸ ਕੱਢ ਕੇ ਨਿਕਲੇ, ਔਰ ਜਦੋਂ ਸਿੱਖਾਂ ਨੇ ਪ੍ਰੋਟੈਸਟ ਕੀਤਾ ਪੀਸਫੁਲੀ, ਔਰ ਕਿਵੇਂ ਬਾਦਲ ਦੀ ਸਰਕਾਰ ਔਰ ਉਹਨਾਂ ਦੀ ਮਦਦ ਦੇ ਨਾਲ ਕਿਵੇਂ ਪੁਲਿਸ ਇੱਕ ਮੂਕ ਦਰਸ਼ਕ ਔਰ ਨਿਰੰਕਾਰੀ ਜਿਹੜੇ ਪੂਰੇ ਲੈਸ ਹੋ ਕੇ ਆਏ ਸੀ, ਉਹਨਾਂ ਨੇ ਸ਼ਹੀਦ ਭਾਈ ਫੌਜਾ ਸਿੰਘ ਔਰ 12 ਹੋਰ ਸਿੰਘਾਂ ਨੂੰ ਵਿਸਾਖੀ ਵਾਲੇ ਦਿਨ 1978 ਸ਼ਹੀਦ ਕੀਤਾ।
ਜੀ
ਔਰ ਉਸ ਤੋਂ ਬਾਅਦ 10 ਜੂਨ ਨੂੰ ਇਹਨਾਂ ਦੇ ਖਿਲਾਫ ਹੁਕਮਨਾਮਾ ਆਇਆ, ਜਥੇਦਾਰ ਸਾਧੂ ਸਿੰਘ ਭੌਰਾ ਸਨ। ਔਰ ਜਿਸ ਤਰੀਕੇ ਨਾਲ, ਔਰ ਮੈਂ ਇਸ ਲਈ ਸਾਰਾ ਵੇਰਵਾ ਦਿੱਤਾ ਹੈ ਕਿ ਜਿਸ ਆਮ ਆਦਮੀ ਪਾਰਟੀ ਦਾ ਅੱਜ ਝੰਡਾ ਬਹੁਤ ਸਾਰੇ ਸਿੱਖਾਂ ਨੇ ਚੁੱਕਿਆ, ਔਰ ਇਹ ਜਿਹੜੀ ਅਸਲੀ ਨਿਰੰਕਾਰੀ ਲਹਿਰ ਸੀ ਹੌਲੀ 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 ਉਹ ਜਿਹੜੀ ਹੈ ਉਹ ਪਿੱਛੇ ਚਲੀ ਜਾਂਦੀ ਚਲੀ ਗਈ। ਔਰ 47 ਤੋਂ ਬਾਅਦ ਬੇਸ਼ੱਕ ਉਹਨਾਂ ਦੇ ਮੁਖੀ ਬਾਬਾ ਹਰਾ ਸਿੰਘ ਚੰਡੀਗੜ੍ਹ ਬੇਸ ਸਨ, ਔਰ ਉਹਨਾਂ ਦੇ ਅਸਲੀ ਜਿਹੜੇ ਲਾਸਟ ਮੇਰਾ ਖਿਆਲ ਹੈ ਉਸ ਤੋਂ ਬਾਅਦ ਉਹਨਾਂ ਨੇ ਅਸਲੀ ਨੇ ਕੋਈ ਜਿਹੜੀ ਹੈ ਬਾਬਾ ਦਿਆਲ ਵਾਲੀ ਕੋਈ ਨਵਾਂ ਨਹੀਂ ਥਾਪਿਆ।
ਜੀ
ਡਾਕਟਰ ਮਾਨ ਸਿੰਘ ਨਿਰੰਕਾਰੀ ਉਹ ਇੱਕ ਚੰਗੇ ਬੜੇ ਸੁਲਝੇ ਹੋਏ ਸੱਜਣ ਸਨ, ਮੈਡੀਕਲ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਵੀ ਰਹੇ।
ਪਰ ਉਹ ਹੌਲੀ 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 ਸਾਈਡਲਾਈਨ ਹੋ ਗਏ ਔਰ ਇਹ ਜਿਹੜੇ ਨਕਲੀ ਨਰਕਧਾਰੀਆਂ ਦਾ ਸੀ, ਇਹਨੂੰ ਅੱਗੇ ਲਿਆ ਕੇ ਸਿੱਖਾਂ ਦੇ ਨਾਲ ਸਿੱਧਾ ਟਕਰਾਅ ਖੜਾ ਕਰ ਦਿੱਤਾ। ਔਰ ਟਕਰਾਅ ਦਾ ਨਤੀਜਾ ਸੀ ਕਿ ਫਿਰ ਜੋ ਕੁਝ 1980 ਤੋਂ ਉਸ ਦੀ ਇਸ ਕਰਤੂਤ ਦੀ ਸਜ਼ਾ ਉਹਨੂੰ ਦਿੱਤੀ ਗੁਰਬਚਨੇ ਨੂੰ, ਔਰ ਉਸ ਤੋਂ ਬਾਅਦ ਜੋ ਕੁਝ 84 ਤੱਕ ਔਰ ਉਸ ਤੋਂ ਬਾਅਦ ਹੋਇਆ, ਇਹ ਸਾਹਮਣੇ ਹੈ ਕਿ ਕਿਵੇਂ।
ਜੀ
ਸੋ ਇਹ ਉਹ ਬੇਸ ਹੈ ਜਿੱਥੋਂ ਗੱਲ ਸ਼ੁਰੂ ਹੁੰਦੀ ਹੈ। ਹੁਣ ਇਹ ਜਿਹੜਾ ਹਰਦੇਵ ਭੋਲਾ ਹੈ, ਇਹ ਗੁਰਬਚਨੇ ਦਾ ਜਿਹੜਾ ਮਾਰਿਆ ਗਿਆ ਸੀ, ਉਹਦਾ ਇਕਲੌਤਾ ਪੁੱਤਰ ਸੀ। ਉਹਦੇ ਮਰਨ ਤੋਂ ਬਾਅਦ ਇਹ ਗੱਦੀ ਤੇ ਬੈਠਾ। ਇਹਨੂੰ ਮਾਫੀ ਦਿਵਾਉਣ ਦੇ ਨਾਂ ਥੱਲੇ ਦੂਜਾ ਮੈਂ ਅੱਗੇ ਜ਼ਿਕਰ ਕੀਤਾ ਸੀ ਕਿਵੇਂ ਕੈਪਟਨ ਅਮਰਿੰਦਰ ਔਰ ਦਿੱਲੀ 'ਚ ਕੁਝ ਦਲਾਲ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਦੋਂ ਫਿਰ ਜਥੇਦਾਰ ਗੁਰਦਿਆਲ ਸਿੰਘ ਜਨੋਆ ਜਥੇਦਾਰ ਬਣ ਗਏ ਸੀ। ਉਹਨਾਂ ਨੇ ਫੋਰਸਫੁਲੀ ਕਿਹਾ ਕਿ ਅਕਾਲ ਤਖਤ ਦਾ ਹੁਕਮਨਾਮਾ ਵਾਪਸ ਨਹੀਂ ਹੋ ਸਕਦਾ, ਔਰ ਇਹਨਾਂ ਦੀ ਦੁਕਾਨਦਾਰੀ punjab ਦੇ ਵਿੱਚ ਕਾਫੀ ਹੱਦ ਤੱਕ ਠੱਪ ਹੋ ਗਈ।
ਜੀ
ਅੱਜ ਭਾਵੇਂ ਕਹਿਣ ਨੂੰ ਇਹ ਕਹਿਣ ਕਿ ਜੀ ਸਾਡੇ 10 ਮਿਲੀਅਨ ਫਾਲੋਅਰ ਨੇ, 500 ਸੈਂਟਰ ਦੁਨੀਆ 'ਚ ਹੈ, 5 ਲੱਖ ਦਾ ਸਾਡਾ ਇਕੱਠ ਹੁੰਦਾ, ਪਰ ਹਕੀਕਤ ਇਹ ਹੈ ਕਿ ਜਦੋਂ ਤੋਂ ਹੁਕਮਨਾਮਾ ਆਇਆ ਸਿੱਖ ਪਿੱਛੇ ਹਟ ਗਏ, ਔਰ ਹੁਣ ਜਿਹੜੇ ਇਹਨਾਂ ਦੇ ਬਹੁਤ ਸਾਰੇ ਫਾਲੋਅਰ ਨੇ ਉਹ ਗੈਰ ਸਿੱਖ ਨੇ, ਉਹਨਾਂ ਨੂੰ ਆਪਣਾ ਫਰਾਡ ਪਖੰਡ ਤਾਂ ਵੇਚਦੇ ਨੇ। ਔਰ ਜਿਹੜਾ ਜਵਾਈ ਉਹਦਾ ਨਾਲ ਮਰਿਆ, ਮੈਂ ਉਹਦੀ ਸ਼ਕਲ ਦੇਖ ਰਿਹਾ ਸੀ, ਪਤਾ ਨਹੀਂ ਕਿਹੜਾ ਸੇਤੀ ਆ ਕਿ ਕੀ, ਉਹ ਵੀ ਹਿੰਦੂ ਸੀ। ਸੋ ਜ਼ਾਹਰ ਹੈ ਕਿ ਵੀ ਜਾ ਕੇ ਬਾਕੀ ਸਿਰ 'ਚ ਸਵਾਹ ਪਵਾਉਣ, ਕੁਝ ਵੀ ਕਰਨ, ਸਾਡਾ ਕੋਈ ਲਾਗਾ ਦੇਗਾ ਨਹੀਂ।
ਜੀ
ਪਰ ਅੱਜ ਮੈਂ ਇਹਨੂੰ ਦੁਬਾਰਾ ਟੌਪਿਕ ਨੂੰ ਇਸ ਲਈ ਪਿਕ ਕੀਤਾ ਹੈ ਕਿ ਇਹਦੇ ਤੋਂ ਪਹਿਲਾਂ ਵੀ ਇਸ ਦੀ ਵੀਡੀਓਜ਼ ਮੌਜੂਦ ਨੇ YouTube ਦੇ ਉੱਤੇ ਕਿ ਕਿਵੇਂ ਅਰਵਿੰਦ ਕੇਜਰੀਵਾਲ ਆਪਣੀ ਸਾਰੀ ਕੈਬਨਿਟ ਲੈ ਕੇ ਦਿੱਲੀ 'ਚ ਗਿਆ ਸੀ ਇਹਦੇ ਨਿਰੰਕਾਰੀ ਦਰਬਾਰ 'ਚ ਕਿ ਬਾਬਾ ਜੀ ਆਪ ਕੀ ਕਿਰਪਾ ਸੇ ਹਮ ਜੀਤੇ, ਆਪਕਾ ਆਸ਼ੀਰਵਾਦ, ਇਹ ਉਹ।
ਜੀ।
ਔਰ ਉਹਦੇ ਹੁਣ ਐਕਸੀਡੈਂਟ 'ਚ ਮਰਨ ਤੋਂ ਬਾਅਦ ਜਿਸ ਤਰੀਕੇ ਨਾਲ ਅਫਸੋਸ ਕਰਨ ਲਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਲਾਈਨ ਲੱਗੀ ਹੋਈ ਹੈ, ਔਰ ਕੇਜਰੀਵਾਲ ਕਿਸ ਹੱਦ ਤੱਕ ਚਲਾ ਗਿਆ ਹੈ। ਅਮਰਿੰਦਰ ਨੇ ਤਾਂ ਅਫਸੋਸ ਕੀਤਾ ਹੀ, ਉਹਦੀ ਖਬਰ ਤਾਂ ਅਸੀਂ ਲੈ ਲਈ ਸੀ ਪਹਿਲਾਂ ਹੀ।
ਜੀ।
ਹੁਣ ਜਿਹੜੀ ਖਬਰ ਹੈ ਅੱਜ ਦੀ, ਜਦੋਂ ਕਿ ਕੇਜਰੀਵਾਲ ਉੱਥੇ ਦੀ ਮ੍ਰਿਤਕ ਸਰੀਰ ਉੱਥੇ ਪਹੁੰਚਿਆ ਦਿੱਲੀ, ਔਰ ਕੇਜਰੀਵਾਲ ਉੱਥੇ ਪਹੁੰਚਿਆ, ਔਰ ਹੈਡਲਾਈਨ ਹੈ ਇਸ ਖਬਰ ਦੀ ਇਹ ਹੈ, punjab ਵਿੱਚ ਬਣਾਈ ਜਾਵੇਗੀ ਬਾਬਾ ਹਰਦੇਵ ਸਿੰਘ ਜੀ ਦੀ 250 ਫੁੱਟ ਉੱਚੀ ਮੂਰਤੀ, ਕੇਜਰੀਵਾਲ। ਔਰ ਇਹ ਖਬਰ ਹੈ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਦਿੱਲੀ ਦੇ ਮੌਜੂਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਦਿੱਲੀ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਨੂੰ ਨਿਰੰਕਾਰੀ ਬਾਬਾ ਹਰਦੇਵ ਸਿੰਘ ਜੀ ਦੇ ਗੁਜ਼ਰ ਜਾਣ ਤੇ ਬਹੁਤ ਗਹਿਰਾ ਸਦਮਾ ਲੱਗਾ ਹੈ।
ਜੀ
ਉਹ ਇੱਕ ਚੰਗੇ ਇਨਸਾਨ ਸਨ ਅਤੇ ਉਹਨਾਂ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਇਸ ਤੋਂ ਬਾਅਦ ਉਹਨਾਂ ਇਹ ਵੀ ਐਲਾਨ ਕੀਤਾ ਕਿ ਜੇਕਰ ਸਾਡੀ ਸਰਕਾਰ punjab ਵਿੱਚ ਆਉਂਦੀ ਹੈ ਤਾਂ ਸਭ ਤੋਂ ਪਹਿਲਾ ਕੰਮ ਹੋਵੇਗਾ ਬਾਬਾ ਜੀ ਦੀ ਇੱਕ ਯਾਦਗਾਰੀ ਵਿੱਚ ਇੱਕ ਤਕਰੀਬਨ 100 ਕਰੋੜ ਦੀ ਲਾਗਤ ਨਾਲ ਇੱਕ 250 ਫੁੱਟ ਉੱਚੀ ਬਾਬਾ ਜੀ ਦੀ ਮੂਰਤੀ ਬਣਾਈ ਜਾਏਗੀ।
ਇਹ ਵੀ ਦੱਸਿਆ ਕਿ ਇਸ ਮਹਾਨ ਯਾਦਗਾਰ ਨੂੰ ਬਣਾਉਣ ਲਈ ਫਿਲਹਾਲ ਕੋਈ ਜਗ੍ਹਾ ਨਿਸ਼ਚਿਤ ਨਹੀਂ ਕੀਤੀ ਗਈ, ਪਰ ਜਲਦ ਹੀ ਇਸ ਦਾ ਐਲਾਨ ਕਰ ਦਿੱਤਾ ਜਾਵੇਗਾ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਬਾਬਾ ਹਰਦੀਪ ਸਿੰਘ ਨੇ ਕੇਜਰੀਵਾਲ ਦੀ ਦਿੱਲੀ ਵਿੱਚ ਸਰਕਾਰ ਬਣਾਉਣ ਵਿੱਚ ਮਦਦ ਕੀਤੀ ਸੀ, ਕਿ ਹੁਣ ਵੇਖਣਾ ਹੋਏਗਾ ਕਿ ਉਹ punjab ਵਿੱਚ ਵੀ ਉਸੇ ਤਰ੍ਹਾਂ ਹੀ ਬਾਬਾ ਜੀ ਦੇ ਸਮਰਥਕਾਂ ਦੀ ਮਦਦ ਨਾਲ ਸਰਕਾਰ ਬਣਾਉਣਗੇ ਜਾਂ ਨਹੀਂ। ਹੁਣ ਕਿਹੜੇ ਸਬੂਤ ਦੀ ਲੋੜ ਹੈ?
ਜੀ
ਔਰ ਜਿਹੜੇ ਅੰਨੇ ਇੱਥੇ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਲੱਗਦਾ ਵੀ ਆਮ ਆਦਮੀ ਪਾਰਟੀ, ਸ਼ਰਮ ਨਹੀਂ ਆਉਂਦੀ ਹੈ ਕਿ ਵੀ ਜਿਸ ਬੰਦੇ ਨੇ, ਜਿਸ ਜਿਹੜੀ ਜਾਲੀ ਲਹਿਰ ਏਜੰਸੀਆਂ ਨੇ ਖੜੀ ਕੀਤੀ, ਔਰ ਪਹਿਲੇ ਦਿਨ ਤੋਂ ਮੈਂ ਇਹ ਗੱਲ ਕਹੀ ਹੈ ਮਜ਼ਬੂਤੀ ਨਾਲ, ਇਹ ਆਰਐਸਐਸ ਔਰ ਇਹ ਕੇਜਰੀਵਾਲ ਰਲੇ ਹੋਏ ਨੇ, ਇਹਨਾਂ ਦੇ punjab ਵਿਚਲੇ ਲੀਡਰ ਲਗਾਤਾਰਤਾ ਨਾਲ ਮਿਲਦੇ ਨੇ, ਔਰ ਇਹ ਸਾਰਾ ਹੀ ਮੂਵ ਜਿਹੜਾ ਅਜੇ ਸਰਕਾਰ ਬਣੀ ਨਹੀਂ। ਔਰ ਪੰਜਾਬੀ ਦਾ ਇੱਕ ਅਖਾਣ ਹੈ, ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ।
ਜੀ।
ਨਾ ਅਜੇ ਕਣਕ ਜਿਹੜੀ ਹੈ ਉਹਦੀ ਵਾਢੀ ਹੋਈ ਹੈ, ਨਾ ਅਜੇ ਕੁੜੀ ਜੰਮੀ ਹੈ ਤੇ ਜਵਾਈ ਜਿਹੜਾ ਉਹਨੂੰ ਮੰਡੇ ਖਾਣ ਨੂੰ। ਇਹਨਾਂ ਦੀ ਅਜੇ ਸਰਕਾਰ ਬਣੀ, ਤੁਸੀਂ ਇਹ ਦੇਖੋ, ਇਹਨੂੰ ਕਹਿੰਦੇ ਨੇ ਫਿਰੌਨੀਅਤ।
ਜੀ।
ਨਹੀਂ ਵੀ ਕਿਸ ਹੱਦ ਤੱਕ ਇਹ ਆਪਣੇ ਆਪ ਨੂੰ ਸੱਚਮੁੱਚ ਹੀ punjab ਦਾ ਬਾਦਸ਼ਾਹ ਸਮਝਣ ਲੱਗ ਗਿਆ ਔਰ ਇਹ ਸਮਝਦਾ ਹੈ ਵੀ punjab ਦਾ 100 ਇੱਕ ਪਾਸੇ ਆ ਕੇ punjab 'ਚ ਉਹਨਾਂ ਕਿਸਾਨਾਂ ਦੇ ਘਰਾਂ ਜਿਨ੍ਹਾਂ ਨੇ ਆਤਮਘਾਤ ਕੀਤੇ ਨੇ ਕਿ ਜੀ ਅਸੀਂ ਤੁਹਾਡੀ ਜਿਹੜੀ ਹੈ ਸਾਡੀ ਸਰਕਾਰ ਬਣ ਲੈਣ ਦਿਓ, ਕੋਈ ਕਿਸਾਨ ਆਤਮਘਾਤ ਨਹੀਂ ਕਰੇਗਾ। 100 ਕਰੋੜ ਇਹਦਾ ਪਿਓ ਦੇਗਾ, ਕਿੱਥੋਂ ਆਏਗਾ ਪੈਸਾ ਇਸ ਹਰਿਆਣੇ ਦੇ ਬਾਣੀਏ ਕੋਲ? ਸੋ ਆਲਰੇਡੀ ਇਹਨੇ ਇਹ ਜਿਹੜਾ ਇਹ ਮੈਸੇਜ ਦੇ ਦਿੱਤਾ ਹੈ ਸਿੱਖਾਂ ਨੂੰ ਕਿ ਭਾਈ ਸਾਡਾ ਆਈਡੀਅਲ, ਤੁਹਾਡਾ ਆਈਡੀਅਲ ਗੁਰੂ ਗ੍ਰੰਥ ਸਾਹਿਬ ਹੋਏਗਾ ਜਾਂ ਤੁਹਾਨੂੰ ਗੁਰੂ ਗ੍ਰੰਥ, ਗੁਰੂ ਪੰਥ ਜਾਂ ਅਕਾਲ ਤਖਤ ਦੀ ਫਿਕਰ ਹੋਏਗੀ, ਸਾਡਾ ਆਈਡੀਅਲ ਜਿਹੜਾ ਉਹ ਇਹੀ ਹੈ ਜੋ ਏਜੰਸੀਆਂ ਨੇ ਖੜਾ ਕੀਤਾ ਹੋਇਆ।
ਜੀ
ਇਸ ਬੰਦੇ ਨੂੰ ਇਹਦੀ ਅਸੀਂ 100 ਕਰੋੜ ਦੀ ਲਾਗਤ ਨਾਲ 250 ਫੁੱਟ ਉੱਚੀ ਮੂਰਤੀ ਬਣਾਵਾਂਗੇ ਔਰ ਬੜਾ ਗਹਿਰਾ ਸਦਮਾ ਇਹਨੂੰ ਲੱਗਾ। ਔਰ ਜਿਹੜਾ ਬਾਬਾ ਜੀ ਜਿਹੜੇ ਨੇ ਉਹ ਇਹਨੂੰ ਰੂਹਾਨੀਅਤ ਦਿੰਦੇ ਨੇ। ਸੋ ਹੁਣ ਇਹ ਸਭ ਦੇ ਬਾਵਜੂਦ ਜੇ ਫਿਰ ਵੀ, ਔਰ ਇਹ ਗੱਲ ਥਾਂ ਥਾਂ ਤੇ ਮੈਂ ਇਹ ਐਮਫਸਾਈਜ਼ ਕੀਤੀ ਹੈ ਆਪਣੇ ਲੈਕਚਰਸ ਦੇ ਵਿੱਚ ਵੀ, ਇਹਨਾਂ ਦੇ ਲੀਡਰਾਂ ਦੇ ਬੈਠਿਆਂ ਵੀ, ਪਰ ਜੇ ਫਿਰ ਵੀ ਸਾਡਾ ਇਹੀ ਹਾਲ ਰਹਿਣਾ ਤੇ ਫਿਰ ਮੇਰਾ ਖਿਆਲ ਹੈ ਵੀ ਸਾਨੂੰ ਕੋਈ ਬਚਾ ਨਹੀਂ ਸਕਦਾ।
ਜੀ
ਇਸ ਤੋਂ ਵੱਡਾ ਹੋਰ ਕੀ ਸਬੂਤ ਹੋ ਸਕਦਾ ਕਿ ਇਹ ਕੌਣ ਬੰਦਾ ਹੈ, ਇਹਨਾਂ ਦਾ ਏਜੰਡਾ ਕੀ ਹੈ, ਇਹਨਾਂ ਦੀ ਪਾਰਟੀ ਦਾ ਏਜੰਡਾ ਕੀ ਹੈ ਔਰ ਇਹ ਕਿੱਥੇ ਲੈ ਕੇ ਸਿੱਖਾਂ ਨੂੰ ਜਾਣਗੇ।
ਜੀ ਬਿਲਕੁਲ ਡਾਕਟਰ ਸਾਹਿਬ।
ਹੁਣ ਸਿੱਖ ਦੇਖਣ ਕਿ ਵੀ ਉਹਨਾਂ ਨੇ ਅਕਾਲ ਤਖਤ ਦਾ ਉਹ ਹੁਕਮਨਾਮਾ 10 ਜੂਨ 1978 ਦਾ ਗੁਰਮਤਾ, ਜਿਹਦੇ ਥੱਲੇ ਕਿਹਾ ਗਿਆ ਵੀ ਇਹ ਸਿੱਖ ਨਹੀਂ ਨੇ ਔਰ ਇਹਨਾਂ ਦੇ ਪ੍ਰਚਾਰ ਪ੍ਰਸਾਰ ਨੂੰ ਹਰ ਸੰਭਵ ਤਰੀਕੇ ਨਾਲ ਰੋਕਿਆ ਜਾਏ, ਇਸ ਨੂੰ ਮੰਨਣਾ ਜਾਂ ਉਹਨਾਂ ਨੇ ਉਸ ਕੇਜਰੀਵਾਲ ਦੇ ਮਗਰ ਲੱਗਣਾ ਜਿਹੜਾ 100 ਕਰੋੜ ਦੀ ਲਾਗਤ ਨਾਲ 250 ਫੁੱਟ ਉੱਚੀ ਇਹਦੀ ਮੂਰਤੀ punjab 'ਚ ਲਾਏਗਾ ਸਰ ਟੈਕਸ ਪੇਅਰ ਮਨੀ ਦੇ ਨਾਲ।
ਜੀ
ਸੋ ਇਹ ਮੈਂ ਸਮਝਦਾ ਕਿ ਵੀ ਇਹਨੇ ਆਪਣੇ ਆਪ ਨੂੰ ਐਕਸਪੋਜ਼ ਕਰ ਦਿੱਤਾ ਹੈ। ਪਹਿਲਾਂ ਸਿਆਣਿਆਂ ਨੂੰ ਜਾਂ ਜਿਹੜੇ ਲੋਕ ਫੋਲੋ ਕਰਦੇ ਨੂੰ ਤਾਂ ਪਹਿਲਾਂ ਹੀ ਪਤਾ ਹੈ, ਪਰ ਇਹ ਕਾਮਨ ਬੰਦੇ ਨੂੰ ਵੀ ਜੇ ਇਸ ਗੱਲ ਤੋਂ ਬਾਅਦ ਵੀ ਕਾਮਨ ਸਿੱਖ ਨੂੰ ਸਮਝ ਨਹੀਂ ਆਈ ਤਾਂ ਫਿਰ ਸਾਡੇ ਹਿੱਸੇ ਖੁਆਰੀ ਤੋਂ ਬਿਨਾਂ ਹੋਰ ਕੁਝ ਨਹੀਂ ਹੋਣਾ।
ਜੀ
ਔਰ ਜਿਵੇਂ ਟੋਰਾਂਟੋ ਦੇ ਉਸ ਵੀਰ ਨੇ ਕਿਹਾ, ਕਹਿੰਦਾ ਜੀ ਕੌਮ ਤਾਂ ਮਰ ਗਈ ਲੱਗਦੀ।
ਜੀ
ਮੈਂ ਕਿਹਾ ਨਹੀਂ, ਇਹ ਤਾਂ ਨਹੀਂ ਹੈ ਗੱਲ। ਕਹਿੰਦਾ ਜੀ ਹੋਰ ਕੀ ਹੈ, ਜੇ ਇਸ ਲੈਵਲ ਦੀ ਜਦੋਂ ਕੋਈ ਹਿਕਾਮਤ ਕਰਨ ਲੱਗਦਾ ਹੈ, ਉਹ ਕੀ ਦੱਸ ਰਿਹਾ ਤੁਹਾਨੂੰ? ਸੋ ਇਸ ਨੂੰ ਮੈਂ ਸਮਝਦਾ ਵੀ ਇਸ ਤੋਂ ਵੱਧ ਕੇ ਹੋਰ ਹਾਂ।
ਜੀ ਬਿਲਕੁਲ ਡਾਕਟਰ ਸਾਹਿਬ, ਸ਼ੌਕਿੰਗ ਨਿਊਜ਼ ਕੋਈ ਵੀ ਨਹੀਂ ਹੋ ਸਕਦੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਣੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.